ਗੁਰੂ ਨਾਨਕ ਸਾਹਿਬ ਮਹਾਰਾਜ ਦਾ ਨਾਮ ਵੀ ਬੇਬੇ ਨਾਨਕੀ ਤੋਂ ਹੀ ਨਾਨਕ ਜਿਹੜਾ ਸੀ ਉਹ ਰੱਖਿਆ ਗਿਆ। ਭਾਵੇਂ ਕਿ ਵਿਦਵਾਨਾਂ ਨੇ ਨਾਨਕ ਸ਼ਬਦ ਦੇ ਅੱਖਰੀ ਅਰਥ ਬਹੁਤ ਕੀਤੇ ਨੇ। ਕਿਸੇ ਨੇ ਆਖਿਆ ਲਿਖਿਆ ਹੈ ਨਾ ਅੱਕਣ ਵਾਲਾ, ਕਿਸੇ ਨੇ ਲਿਖਿਆ ਜਿਹਨੂੰ ਦੁੱਖ ਨਾ ਪਾਉਂਦਾ ਹੋਵੇ। ਤੇ ਸਿੱਖ ਧਰਮ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ, ਉਹਨਾਂ ਨੇ ਵੀ ਅਰਥ ਲਿਖੇ ਨੇ। ਉਹ ਲਿਖਦੇ ਨੇ, ਹਰ ਦੋ ਨੂਨ ਨਾਮ ਪਾਕਸ਼ ਨੀਮੋ ਨਸੀਰ ਅਲਫ ਮਹਿਨਾ ਅੰਗ ਕਾਫ ਆਖਰੀ ਰਾਹ ਕਬੀਰ। ਫਾਰਸੀ ਦੇ ਲਫ਼ਜ਼ ਨੇ, ਸੌਖਾ ਕਰਕੇ ਸਾਂਝ ਪਾ ਦੇਵਾਂ। ਉਹ ਕਹਿੰਦੇ ਨੇ ਵੀ ਨਾਨਕ ਸ਼ਬਦ ਦੇ ਵਿੱਚ ਤਿੰਨ ਅੱਖਰ ਨੇ, ਉਹਨਾਂ ਦੇ ਵਿੱਚ ਦੋ ਨੂਨ ਦੋ ਨੰਨੇ ਨੇ, ਇੱਕ ਕੰਨਾ ਹੈ ਤੇ ਆਖਰ ਦੇ ਵਿੱਚ ਕੱਕਾ ਹੈ। ਤੇ ਜਿਹੜਾ ਪਹਿਲਾ ਨੰਨਾ ਹੈ ਨਾ, ਉਹਦਾ ਅਰਥ ਹੈ ਨਈਮ। ਨਈਮ ਦਾ ਮਤਲਬ ਹੁੰਦਾ ਨਿਆਮਤਾਂ ਵੰਡਣ ਵਾਲੇ, ਦਾਤਾਂ ਵੰਡਣ ਵਾਲੇ। ਜਿੱਥੇ ਪਰਮੇਸ਼ਰ ਦਾ ਘਰ ਦਾਤਾਂ ਵੰਡਣ ਵਾਲਾ ਹੈ, ਉੱਥੇ ਗੁਰੂ ਨਾਨਕ ਸਾਹਿਬ ਦਾ ਘਰ ਵੀ ਦਾਤਾਂ ਵੰਡਣ ਵਾਲਾ ਹੈ। ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ। ਬਸ ਇੱਕ ਸ਼ਰਧਾ ਤੇ ਭਾਵਨਾ ਲੈ ਕੇ ਸਤਿਗੁਰ ਦੇ ਅੱਗੇ ਅਰਦਾਸ ਕਰਦੇ, ਉਹਦੀ ਭਾਵਨਾ ਪੂਰੀ ਹੁੰਦੀ ਹੈ। ਗੁਰੂ ਨਾਨਕ ਦਾ ਘਰ ਦਾਤਾਂ ਦੇਣ ਵਾਲਾ ਹੈ ਤੇ ਨੰਨੇ ਦੇ ਨਾਲ ਲੱਗਾ ਹੋਇਆ ਕੰਨਾ ਹੈ। ਤੇ ਕੰਨੇ ਨੂੰ ਜੇਕਰ ਆਪਾਂ ਉਂਝ ਲਿਖੀਏ ਤਾਂ ਉਹ ਏਕੇ ਦੇ ਸ਼ਕਲ ਦੇ ਵਿੱਚ ਹੈ। ਜੇ ਉੱਪਰ ਲੀਕ ਨਾ ਮਾਰੀਏ, ਕੰਨਾ ਕੱਲਾ ਪਾਈਏ ਤਾਂ ਉਹ ਗਿਣਤੀ ਦਾ ਇੱਕ ਲੱਗਦਾ ਹੈ। ਤੇ ਸੱਚ ਜਾਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਮਨੁੱਖਤਾ ਨੂੰ ਇੱਕ ਦੇ ਨਾਲ ਜੋੜਨ ਵਾਸਤੇ ਆਏ ਹੋਏ ਸਨ। ਨਹੀਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਵੱਖਰੇ ਵੱਖਰੀਆਂ ਸ਼ਕਤੀਆਂ ਬਣਾ ਕੇ ਤੇਤੀ ਕਰੋੜ ਦੇਵੀ ਦੇਵਤੇ ਸੰਸਾਰ ਦੇ ਅੰਦਰ ਪ੍ਰਚਲਿਤ ਕਰ ਦਿੱਤੇ। ਆਖ ਦਿੱਤਾ ਵੀ ਭੇਜਣ ਵਾਲਾ ਕੋਈ ਹੋਰ ਹੈ, ਪਾਲਣ ਵਾਲਾ ਕੋਈ ਹੋਰ ਹੈ ਤੇ ਮਾਰਨ ਵਾਲਾ ਕੋਈ ਹੋਰ ਹੈ। ਇਹ ਸਨਾਤਨੀ ਮਤ ਕਹਿੰਦਾ ਸੀ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆ ਕੇ ਜਦੋਂ ਬਾਣੀ ਵੀ ਉਚਾਰਨ ਕੀਤੀ, ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੁਸੀਂ ਪੜ੍ਹੋ, ਸਹਿਜ ਪਾਠ ਕਰਨ ਵਾਲੇ, ਅਖੰਡ ਪਾਠ ਕਰਨ ਵਾਲੇ, ਬਾਣੀ ਪੜ੍ਹਨ ਵਾਲੇ ਭਲੀ ਭਾਂਤ ਜਾਣਦੇ ਹੋ ਕਿ ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਗਿਣਤੀ ਦਾ ਏਕਾ ਲਿਖਿਆ। ਉਂਝ ਇੱਕ ਸ਼ਬਦ ਈੜੀ ਨੂੰ ਸਿਹਾਰੀ ਕੱਕੇ ਵਾਲਾ ਵੀ ਬਾਣੀ ਵਿੱਚ ਆਇਆ ਹੈ, ਪਰ ਆਰੰਭ ਦੇ ਵਿੱਚ ਸਤਿਗੁਰੂ ਜੀ ਨੇ ਜਦੋਂ ਮੂਲ ਮੰਤਰ ਉਚਾਰਨ ਕੀਤਾ, ਉਸ ਮੂਲ ਮੰਤਰ ਦੇ ਵਿੱਚ ਜਦੋਂ ਪਰਮੇਸ਼ਰ ਦੇ ਗੁਣਾਂ ਦੀ ਗੱਲ ਕੀਤੀ ਤੇ ਪਹਿਲਾ ਗੁਣ ਇਹ ਲਿਖਿਆ ਵੀ ਪਰਮੇਸ਼ਰ ਜਿਹੜਾ ਹੈ ਉਹ ਇੱਕ ਹੈ।
ਔਰ ਬਾਣੀ ਦੇ ਵਿੱਚ ਵੀ ਵਾਰ-ਵਾਰ ਸਤਿਗੁਰੂ ਜੀ ਨੇ ਰਿਪੀਟ ਕੀਤਾ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਜਦੋਂ ਕਿਸੇ ਗੱਲ ਨੂੰ ਆਪਾਂ ਵਜ਼ਨ ਦੇਣਾ ਹੋਵੇ ਨਾ, ਉਹਨੂੰ ਆਪਾਂ ਵਾਰ-ਵਾਰ ਆਖਦੇ ਹਾਂ। ਸਤਿਗੁਰ ਨੇ ਤਿੰਨ ਵਾਰੀ ਕਿਹਾ ਵੀ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਤਿੰਨ ਵਾਰੀ ਕਹਿ ਦਿੱਤਾ। ਫਿਰ ਸਤਿਗੁਰ ਜੀ ਨਾਲ ਸਪਸ਼ਟ ਵੀ ਕਰ ਦਿੱਤਾ, ਆਪੇ ਮਾਰੇ ਆਪੇ ਛੋਡੇ, ਆਪੇ ਲੇਵੇ ਦੇ, ਆਪੇ ਵੇਖੇ ਆਪੇ ਵਿਗਸੇ, ਆਪੇ ਨਜ਼ਰ ਕਰੇ। ਵੀ ਉਹ ਇੱਕੋ ਹੀ ਆ ਜਿਹੜਾ ਆਪ ਜੀਵ ਨੂੰ ਸੰਸਾਰ ਵਿੱਚ ਭੇਜਦਾ ਹੈ, ਆਪ ਹੀ ਉਹਦੀ ਪ੍ਰਤਪਾਲਣਾ ਕਰਦਾ ਹੈ ਤੇ ਆਪ ਹੀ ਸਮੇਂ ਤੋਂ ਬਾਅਦ ਮਨੁੱਖ ਨੂੰ ਇਸ ਦੁਨੀਆ ਤੋਂ ਲਿਜਾਣ ਵਾਲਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਨੁੱਖ ਨੂੰ ਇੱਕ ਦੇ ਨਾਲ ਜਿਹੜਾ ਸੀ ਉਹ ਜੋੜਿਆ। ਫਿਰ ਅਗਲਾ ਨੰਨਾ, ਉਹ ਤੋਂ ਬਣਦਾ ਹੈ ਨਸੀਰ, ਤੇ ਉਹਦਾ ਅਰਥ ਹੈ ਮਦਦਗਾਰ। ਸੱਚ ਜਾਣਿਓ, ਗੁਰੂ ਨਾਨਕ ਸਾਹਿਬ ਦਾ ਘਰ ਜਿਹੜਾ ਹੈ ਨਾ, ਉਹ ਮਨੁੱਖਤਾ ਦਾ ਮਦਦ ਕਰਨ ਵਾਲਾ ਹੈ। ਤੇ ਜਦੋਂ ਮਦਦ ਦੀ ਗੱਲ ਆਉਂਦੀ, ਸੱਚ ਜਾਣਿਓ, ਫਿਰ ਗੁਰੂ ਨਾਨਕ ਦਾ ਘਰ ਇਹ ਨਹੀਂ ਵੇਖਦਾ ਵੀ ਕਿਸੇ ਇੱਕ ਫਲਾਨੀ ਇਲਾਕੇ ਦਾ ਹੈ, ਫਲਾਨੀ ਜਾਤ ਦਾ ਹੈ, ਫਲਾਨੀ ਕੌਮ ਦਾ ਹੈ। ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ ਮਦਦ ਕਰਨ ਵਾਲਾ ਹੈ, ਜਿਹਦੀ ਮਿਸਾਲ ਕੋਈ ਬਹੁਤੀ ਲੰਮਾ ਸਮਾਂ ਨਹੀਂ। ਆ ਕਰੋਨਾ ਕਾਲ ਦੇ ਅੰਦਰ ਜਦੋਂ ਕੋਈ ਮਨੁੱਖ ਆਪਣੇ ਪਰਿਵਾਰ ਦੇ ਮਨੁੱਖ ਦੇ ਕੋਲ ਕੋਲ ਨਹੀਂ ਸੀ ਜਾਂਦਾ, ਜਦੋਂ ਕਦੇ ਉਹਨੂੰ ਕਰੋਨਾ ਹੋ ਜਾਂਦਾ ਸੀ, ਪਰ ਗੁਰੂ ਕੇ ਸਿੱਖਾਂ ਨੇ ਉਹਨਾਂ ਲੋਕਾਂ ਦੀ ਮਦਦ ਕੀਤੀ। ਉਹਨਾਂ ਦੇ ਘਰਾਂ ਵਿੱਚ ਜਾ ਕੇ ਜੇ ਕੋਈ ਚੜ੍ਹਾਈ ਕਰ ਜਾਂਦਾ ਸੀ, ਕੋਈ ਹੱਥ ਨਹੀਂ ਸੀ ਪਾਉਂਦਾ ਉਹਦਾ ਸੰਸਕਾਰ ਕਰਨ ਵਾਸਤੇ, ਤੇ ਗੁਰੂ ਕੇ ਸਿੱਖਾਂ ਨੇ ਉਹਨਾਂ ਨੂੰ ਕੱਲਿਆਂ ਨੂੰ ਮੋਢਿਆਂ ਤੇ ਚੱਕ ਚੱਕ ਕੇ ਸ਼ਮਸ਼ਾਨ ਭੂਮੀ ਦੇ ਵਿੱਚ ਲਿਜਾ ਕੇ ਉਹਨਾਂ ਦਾ ਸੰਸਕਾਰ ਕੀਤਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਘਰ ਮਦਦ ਕਰਨ ਵਾਲਾ ਹੈ। ਦਿੱਲੀ ਦੀ ਇੱਕ ਗੱਲ ਯਾਦ ਆ ਗਈ ਉੱਨੀ ਸੌ ਚੁਰਾਸੀ ਦੀ ਗੱਲ ਸਪਸ਼ਟ ਹੋ ਜਾਵੇ। ਜਦੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦੀ ਧਰਤੀ ਦੇ ਉੱਤੇ ਜਿਨ੍ਹਾਂ ਨੇ ਕਿਸੇ ਨੇ ਹੰਢਾਇਆ ਹੋਵੇ ਪਿੰਡੇ ਦੇ ਉੱਤੇ ਉਹ ਸਾਕਾ, ਉਹਨਾਂ ਨੂੰ ਕਿਤੇ ਪੁੱਛ ਕੇ ਵੇਖਿਓ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ, ਘਰਾਂ ਨੂੰ ਅੱਗ ਲਾ ਦਿੱਤੀ ਗਈ, ਦੁਕਾਨਾਂ ਸਾੜ ਦਿੱਤੀਆਂ ਗਈਆਂ, ਤੇਲ ਪਾ ਕੇ ਸਾੜ ਦਿੱਤਾ ਗਿਆ। ਤੇ ਜਦੋਂ ਗੁਰੂ ਕੇ ਸਿੱਖ ਸ਼ਿਬਰਾਂ ਦੇ ਵਿੱਚ, ਤੰਬੂਆਂ ਦੇ ਵਿੱਚ ਰਹਿ ਰਹੇ ਨੇ, ਤੇ ਸਿੱਖਾਂ ਨੂੰ ਪਤਾ ਲੱਗਾ ਪੰਜਾਬ ਦੀ ਧਰਤੀ ਤੋਂ ਕੁਝ ਰਾਸ਼ਨ ਲੈ ਕੇ ਉਹ ਦਿੱਲੀ ਵਾਲੇ ਪਾਸੇ ਨੂੰ ਗਏ, ਤਾਂ ਜੋ ਸਿੱਖਾਂ ਨੂੰ ਕੁਝ ਭੋਜਨ ਦਿੱਤਾ ਜਾ ਸਕੇ ਖਾਣ ਵਾਸਤੇ। ਤੇ ਉਸ ਵਕਤ ਜਦੋਂ ਸਿੱਖ ਪੰਜਾਬੋਂ ਗਏ, ਉਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਲੁੱਟਿਆ ਗਿਆ ਸੀ, ਜਿਨ੍ਹਾਂ ਨੂੰ ਮਾਰਿਆ ਗਿਆ ਸੀ, ਘਰ-ਬਾਰ ਉਜਾੜ ਦਿੱਤੇ ਸਨ, ਉਹਨਾਂ ਨੂੰ ਜਾ ਕੇ ਭੋਜਨ ਦੇ ਰਹੇ ਨੇ। ਤੇ ਇੱਕਦਮ ਰੌਲਾ ਜਿਹਾ ਪੈ ਗਿਆ।
ਵਿੱਚੋਂ ਕਹਿਣ ਲੱਗ ਪਏ, ਆਹ ਜਿਹੜੇ ਕੁਝ ਲੋਕ ਨੇ ਇਹਨਾਂ ਨੂੰ ਕੁਝ ਖਾਣ ਨੂੰ ਨਾ ਦਿਓ, ਇਹਨਾਂ ਨੂੰ ਭੋਜਨ ਨਾ ਦਿਓ। ਕਿਉਂ? ਕਿਉਂਕਿ ਇਹਨਾਂ ਨੇ ਕੱਲ ਸਾਡੇ ਘਰਾਂ ਦੀ ਨਿਸ਼ਾਨਦੇਹੀ ਕਰਕੇ ਸਾਡੇ ਘਰਾਂ ਨੂੰ ਅੱਗ ਲਾਈ, ਟਾਇਰ ਪਾ ਕੇ ਸਾੜਿਆ, ਇਹ ਉਹ ਲੋਕ ਨੇ। ਤੇ ਜਿਹੜੇ ਪੰਜਾਬੋਂ ਗਏ ਸਿੱਖ ਸਨ, ਉਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ, ਜਿਹੜੇ ਘਰ ਸਾਨੂੰ ਬਰਬਾਦ ਕਰਨ ਆਏ ਸਨ ਅੱਜ ਫਿਰ ਗੁਰੂ ਨਾਨਕ ਦੇ ਘਰ ਦੇ ਉੱਤੇ ਹੱਥ ਅੱਡੀ ਖਲੋਤੇ ਨੇ ਤੇ ਇਹਨਾਂ ਨੂੰ ਵੀ ਦੇ ਦਵੋ। ਗੁਰੂ ਨਾਨਕ ਦਾ ਘਰ ਹਰੇਕ ਨੂੰ ਮਦਦ ਕਰਨ ਵਾਲਾ ਹੈ। ਤੇ ਅਖੀਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਮ ਦਾ ਅੱਖਰ ਹੈ ਕੱਕਾ, ਜਿਸ ਤੋਂ ਬਣਦਾ ਹੈ ਕਬੀਰ, ਤੇ ਕਬੀਰ ਦਾ ਅਰਥ ਹੁੰਦਾ ਹੈ ਵੱਡਾ। ਗੁਰੂ ਨਾਨਕ ਸਾਹਿਬ ਮਹਾਰਾਜ ਵੱਡੇ ਨੇ, ਗੁਰੂ ਨਾਨਕ ਸਾਹਿਬ ਦਾ ਘਰ ਵੀ ਵੱਡਾ ਏ। ਤਾਂਹੀਓ ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਵੱਡੇ ਨੇ, ਗੁਰੂ ਨਾਨਕ ਦਾ ਘਰ ਵੀ ਵੱਡਾ ਹੈ। ਗੁਰੂ ਨਾਨਕ ਸਾਹਿਬ ਦਾ ਨਾਮ ਨਾਨਕ ਰੱਖਿਆ ਗਿਆ।